ਯਾਰ ਸਾਡਾ ਤਾਂ ਨਾ ਛੇਤੀ ਛੇਤੀ ਬਰਸੀਮ ਤਿਆਰ ਹੀ ਨਹੀਂ ਹੁੰਦਾ, ਹੁਣ ਤਾਂ ਉੱਪਰੋਂ ਠੰਡ ਵੀ ਬਹੁਤ ਜ਼ਿਆਦਾ ਪੈਣ ਲੱਗ ਗਈ, ਕੀ ਕਰੀਏ? ਤਾਂ ਦੋਸਤੋ, ਆਪਣੇ ਕਿਸਾਨ ਵੀਰਾਂ ਦੇ ਬਹੁਤ ਹੀ ਜ਼ਿਆਦਾ ਸਵਾਲ ਆ, ਅਸੀਂ ਬਰਸੀਮ ਨੂੰ ਛੇਤੀ ਤੋਂ ਛੇਤੀ ਕਿਵੇਂ ਤਿਆਰ ਕਰੀਏ? ਦੋਸਤੋ, ਬਸ ਆਪਾਂ ਕੁਛ ਨਹੀਂ ਕਰਨਾ। ਸਭ ਤੋਂ ਪਹਿਲਾਂ ਤੁਸੀਂ ਆਪਣੇ ਬਰਸੀਮ ਦੇ ਪੱਤਿਆਂ ਵੱਲ ਦੇਖਣਾ। ਹੁਣ ਜੇਕਰ ਤੁਹਾਨੂੰ ਆਪਣੇ ਬਰਸੀਮ ਦੇ ਪੱਤੇ ਜਾਮਣੀ ਜਿਹੇ ਦਿਖਾਈ ਦੇ ਰਹੇ ਆ, ਹੁੰਦੇ ਆ ਨਾ ਬਰਸੀਮ ਦੇ ਪੱਤੇ ਜਾਮਣੀ ਜਿਹੇ, ਤਾਂ ਉਹਦੇ ਵਿੱਚ ਉਹ ਫਾਸਫੋਰਸ ਦੀ ਕਮੀ ਆ, ਤਾਂ ਕਰਕੇ ਉਹ ਵਾਧਾ ਨਹੀਂ ਕਰ ਰਿਹਾ। ਜੇਕਰ ਤੁਹਾਡੀ ਜ਼ਮੀਨ ਮਾੜੀ ਆ, ਰੇਸਲੀ ਆ ਜਾਂ ਪਾਣੀ ਮਾੜਾ, ਤਾਂ ਉੱਥੇ ਕੀ ਹੁੰਦਾ, ਬਰਸੀਮ ਦੇ ਪੱਤਿਆਂ ਦੇ ਵਿੱਚ ਨਾ ਹਲਕੇ ਹਲਕੇ ਵਿਚਕਾਰ ਹਿੱਸੇ 'ਤੇ ਚਿੱਟੇ ਧੱਬੇ ਪੈ ਜਾਂਦੇ ਆ, ਤਾਂ ਇਹ ਹੁੰਦੀ ਆ ਮੈਗਨੀਜ਼ ਸਲਫੇਟ ਦੀ ਕਮੀ। ਇਹ ਮੈਗਨੀਜ਼ ਸਲਫੇਟ ਉਹੀ ਆ ਜਿਹੜਾ ਆਪਾਂ ਕਣਕ ਦੇ ਉੱਪਰ ਕਰਦੇ ਹੁੰਦੇ ਆ। ਜੇਕਰ ਤੁਹਾਡੇ ਬਰਸੀਮ ਦੇ ਪੱਤਿਆਂ ਦੇ ਕਿਨਾਰੇ ਜੇ ਮੱਚੀ ਜਾਂਦੇ ਆ, ਹੁੰਦੇ ਆ ਨਾ ਵਿੱਚ ਵਿੱਚ ਕਿਨਾਰੇ ਜੇ ਮੱਚਦੇ, ਤੇ ਆਪਣਾ ਬਰਸੀਮ ਗਰੋਥ ਨਹੀਂ ਕਰਦਾ, ਤਾਂ ਇਹ ਹੁੰਦੀ ਆ ਪੋਟਾਸ਼ ਦੀ ਕਮੀ। ਇਸ ਤੋਂ ਇਲਾਵਾ ਕਈ ਕਿਸਾਨ ਵੀਰ ਕਹਿੰਦੇ ਯਾਰ ਸਾਡਾ ਬਰਸੀਮ ਗਲੀ ਜਾਂਦਾ, ਤਾਂ ਉਹਦੇ ਲਈ ਆਪਾਂ ਕੀ ਕਰਨਾ, ਜਿਹੜੀ ਆਪਣੀ ਸਲਫਰ ਹੁੰਦੀ ਆ, ਸਪਰੇਅ ਵਾਲੀ ਵੀ ਹੁੰਦੀ ਆ, ਤਾਂ ਸਲਫਰ ਯੂਜ਼ ਕਰਨੀ ਆ। ਸਲਫਰ ਇੱਕ ਤੱਤ ਦੀ ਘਾਟ ਵੀ ਪੂਰੀ ਕਰੂਗੀ, ਆਪਣੇ ਬਰਸੀਮ ਦੇ ਵਿੱਚ ਹਰਾਪਣ ਵੀ ਲੈ ਕੇ ਆਊਗੀ ਅਤੇ ਉੱਪਰੋਂ ਜਿਹੜਾ ਗਾਲਾ ਪੈਂਦਾ ਉਸ ਨੂੰ ਵੀ ਖਤਮ ਕਰੂ, ਕਿਉਂਕਿ ਇਹ ਕੰਟੈਕਟ ਫੰਗੀਸਾਈਡ ਦਾ ਵੀ ਕੰਮ ਕਰਦਾ। ਤਾਂ ਦੋਸਤੋ, ਇਹ ਚਾਰ ਪੰਜ ਕੁ ਕਾਰਨ ਹੁੰਦੇ ਆ ਆਪਣੇ ਹਰੇ ਚਾਰੇ ਦਾ ਵਾਧਾ ਇਹਨਾਂ ਕਰਕੇ ਨਹੀਂ ਹੁੰਦਾ। ਤਾਂ ਆਪਾਂ ਸਭ ਤੋਂ ਪਹਿਲਾਂ ਕਰਨਾ ਕੀ ਆ, ਜੇਕਰ ਤੁਹਾਡੇ ਬਰਸੀਮ ਦੇ ਪੱਤੇ ਜਾਮਣੀ ਜਿਹੇ ਹੋ ਰਹੇ ਆ, ਤਾਂ ਤੁਰੰਤ ਤੁਸੀਂ ਇੱਕ ਕਿੱਲੋ ਕਿੱਲੇ ਦੇ ਹਿਸਾਬ ਨਾਲ ਜ਼ੀਰੋ ਬਵੰਜਾ ਚੌਂਤੀ ਲੈਣਾ ਅਤੇ ਉਹਦੇ ਵਿੱਚ ਇੱਕ ਤੋਂ ਡੇਢ ਕਿੱਲੋ ਤੱਕ ਬਰੀਕ ਯੂਰੀਆ ਮਿਕਸ ਕਰ ਲੈਣੀ ਆ। ਦੋਨਾਂ ਦਾ ਘੋਲ ਅਲੱਗ-ਅਲੱਗ ਬਣਾ ਤੇ ਇਕੱਠੀ ਸਪਰੇਅ ਕਰ ਦੇਣੀ ਆ। ਯਾਦ ਰਹੇ, ਸਿੱਧਾ ਪ੍ਰੈਸ਼ਰ ਆਪਾਂ ਪੱਤਿਆਂ ਦੇ ਉੱਪਰ ਨਹੀਂ ਮਾਰਨਾ। ਇਸ ਤੋਂ ਇਲਾਵਾ ਜੇਕਰ ਹੁਣ ਤੁਹਾਡੇ ਬਰਸੀਮ ਵਿੱਚ ਮੈਗਨੀਜ਼ ਦੀ ਘਾਟ ਆ, ਤਾਂ ਆਪਾਂ ਕੀ ਕਰਨਾ, ਮੈਗਨੀਜ਼ ਦੇ ਨਾਲ ਸਲਫਰ ਵੀ ਲੈ ਲੈਣੀ ਆ, ਕਿਉਂਕਿ ਸਲਫਰ ਹੁਣ ਆਪਣੇ ਬਰਸੀਮ ਨੂੰ ਗਾਲੇ ਤੋਂ ਵੀ ਬਚਾਊਗੀ, ਕੰਟੈਕਟ ਫੰਗੀਸਾਈਡ ਦਾ ਕੰਮ ਵੀ ਕਰੂ, ਸਲਫਰ ਦੀ ਘਾਟ ਵੀ ਪੂਰੀ ਕਰੂ ਅਤੇ ਉੱਪਰੋਂ ਜਦੋਂ ਆਪਾਂ ਵਿੱਚ ਮੈਗਨੀਜ਼ ਸਲਫੇਟ ਮਿਕਸ ਕਰਤਾ ਤਾਂ ਆਪਣਾ ਬਰਸੀਮ ਇੱਕਦਮ ਉੱਠੂਗਾ। ਇੱਕ ਤਾਂ ਉਹਦਾ ਕਲਰ ਵਧੀਆ ਬਣ ਜੂਗਾ, ਤੁਹਾਨੂੰ ਲੱਗੂਗਾ ਵੀ ਹਾਂ ਅਸੀਂ ਕੁਛ ਨਾ ਕੁਛ ਕੀਤਾ। ਇਹ ਤਾਂ ਮੈਗਨੀਜ਼ ਸਲਫੇਟ ਇਹ ਇੱਕ ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤਣਾ। ਇਸ ਤੋਂ ਇਲਾਵਾ ਦੋਸਤੋ, ਜੇਕਰ ਤੁਹਾਡਾ ਬਰਸੀਮ ਗਰੋਥ ਜਮਾਂ ਹੀ ਨਹੀਂ ਕਰਦਾ ਅਤੇ ਹਾਲੇ ਤੱਕ ਤੁਸੀਂ ਮੈਗਨੀਸ਼ੀਅਮ ਸਲਫੇਟ ਆਪਣੇ ਹਰੇ ਚਾਰੇ ਦੇ ਵਿੱਚ ਪਾਇਆ ਹੀ ਨਹੀਂ, ਤਾਂ ਜਿੰਨਾ ਛੇਤੀ ਹੋ ਸਕਦਾ ਇਸ ਨੂੰ ਪਾ ਦਿਓ। ਇਹ ਪ੍ਰਤੀ ਏਕੜ ਦਸ ਕਿੱਲੋ ਦੇ ਹਿਸਾਬ ਨਾਲ ਪਾਉਣਾ ਅਤੇ ਰਿਜ਼ਲਟ ਹਫ਼ਤੇ ਕੇ ਬਾਅਦ ਤੁਹਾਨੂੰ ਆਪੇ ਪਤਾ ਲੱਗ ਜੂਗਾ। ਤਾਂ ਦੋਸਤੋ, ਆਹ ਦੋ ਚਾਰ ਘਾਟਾਂ ਆਉਂਦੀਆਂ ਅਤੇ ਇੱਕ ਮੈਗਨੀਸ਼ੀਅਮ ਸਲਫੇਟ ਤੁਸੀਂ ਬਸ ਜ਼ਮੀਨ ਦੇ ਵਿੱਚ ਪਾ ਦਿਓ ਅਤੇ ਉਸ ਤੋਂ ਬਾਅਦ ਤੁਹਾਨੂੰ ਐਂ ਲੱਗੂਗਾ ਯਾਰ ਆਹ ਤਾਂ ਜਿਵੇਂ ਚਮਤਕਾਰ ਹੀ ਹੋ ਗਿਆ। ਬਰਸੀਮ ਸਾਰਾ ਸਿਆਲ ਨਹੀਂ ਮੁੱਕਣਾ ਅਤੇ ਗਰੋਥ ਵੀ ਵਾਧੂ ਕਰੂਗਾ ਅਤੇ ਗਾਲੇ ਤੋਂ ਵੀ ਬਚਿਆ ਰਹੂਗਾ। ਬਸ ਆਹ ਦੋ ਚਾਰ ਗੱਲਾਂ ਦਾ ਧਿਆਨ ਰੱਖੋ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।